ਸੰਗਰੂਰ ਲੋਕ ਸਭਾ ਹਲਕੇ ਦੇ ਚੋਣ ਦੌਰੇ ਤੇ ਹੋ, ਇੱਕ ਪਾਸੇ ਮੁੱਖ ਮੰਤਰੀ ਹੈ, ਤਿੰਨ ਮੰਤਰੀ ਨੇ, ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਨੇ, ਉਹ ਵੀ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਤੇ ਭਾਜਪਾ ਵੱਲੋਂ ਅਰਵਿੰਦ ਖੰਨਾ ਤੁਹਾਡੇ ਪੁਰਾਣੇ ਸਾਥੀ ਨੇ। ਕਿਵੇਂ ਦੇਖਦੇ ਹੋ ਇਸ ਅ, ਚੋਣ ਜੰਗ ਨੂੰ, ਕਿਵੇਂ ਦੇਖਦੇ ਹੋ?
ਵੇਖੋ, ਇਸ ਸਾਰੇ ਚੋਣ ਦੇ ਵਿੱਚ ਮੈਂ ਵੇਖ ਹੀ ਰਿਹਾ, ਫੋਰ ਕਾਰਨਰ ਕੰਟੈਸਟ ਦੇ ਵਿੱਚ ਬੇਸਿਕਲੀ ਇਸ ਟਾਈਮ ਦਾ ਸੁਖਪਾਲ ਸਿੰਘ ਖਹਿਰਾ ਲੀਡ ਵਿੱਚ ਨੇ। ਮੈਂ ਸੰਗਰੂਰ ਦੇ ਲੋਕਾਂ ਦੀ ਬਹੁਤ ਇੱਜ਼ਤ ਕਦਰ ਕਰਨਾ, ਕਿਉਂਕਿ ਬਹੁਤ ਇਮੋਸ਼ਨਲ ਲੋਕ ਨੇ, ਤਗੜੇ ਹੋ ਕੇ ਫੈਸਲੇ ਲੈਂਦੇ ਨੇ, ਟਾਈਮ ਘੱਟ ਖਰਾਬ ਕਰਦੇ ਨੇ। ਤਿੰਨਾਂ ਮਹੀਨਿਆਂ 'ਚ ਹੀ ਇਹਨਾਂ ਸਹੀ ਸ਼ੀਸ਼ਾ ਸਰਦਾਰ ਭਗਵੰਤ ਮਾਨ ਨੂੰ ਵਿਖਾ ਦਿੱਤਾ ਸੀ ਕਿ ਅਸੀਂ ਤੇਰੀ ਸਰਕਾਰ ਤੋਂ ਖੁਸ਼ ਨਹੀਂ। ਉਹਦੇ 'ਚ ਸਿਮਰਨਜੀਤ ਸਿੰਘ ਮਾਨ ਜੀ ਜਿਤਾ ਦਿੱਤੇ। ਵੇਖੋ, ਅੱਜ ਮੋਦੀ ਨੂੰ ਰੋਕਣ ਦੀ ਲੋੜ ਹੈ, ਕਿਉਂਕਿ ਮੋਦੀ ਐਂਟੀ ਪੰਜਾਬ ਹੈ, ਐਂਟੀ ਕਿਸਾਨ ਹੈ, ਤੇ ਜੇ ਮੋਦੀ ਰੋਕਣਾ ਤੇ ਵਿਕਲਪ ਸਾਨੂੰ ਵੇਖਣਾ ਪੈਣਾ। ਸਰ ਸਿਮਰਨਜੀਤ ਸਿੰਘ ਮਾਨ ਇਕੱਲੇ ਇੰਡੀਪੈਂਡੈਂਟ ਨੇ। ਆਪ ਜਿਹੜੀ ਹੈ ਇਹ ਵੀਹ ਸੀਟਾਂ ਲੜ ਰਹੀ, ਕਾਂਗਰਸ ਸਾਢੇ ਤਿੰਨ ਸੌ ਸੀਟ ਲੜ ਰਹੀ। ਕੇਜਰੀਵਾਲ ਸਾਹਿਬ ਨੇ ਖੁਦ ਪਟਨੇ ਦੀ ਰੈਲੀ ਵਿੱਚ ਮਮਤਾ ਬੈਨਰਜੀ ਨਾਲ ਤੇ ਊਧਵ ਠਾਕਰੇ ਜੀ ਨਾਲ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ ਤੇ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਮੇਰੀ ਅਪੀਲ ਸੰਗਰੂਰ ਦੇ ਵੋਟਰਸ ਨੂੰ ਇਹ ਹੈ ਕਿ ਜੇ ਕੇਜਰੀਵਾਲ ਸਾਹਿਬ ਵੀ ਇਹ ਚਾਹੁੰਦੇ ਨੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਬਣੇ, ਤੇ ਫਿਰ ਤੁਸੀਂ ਸਿੱਧੀ ਵੋਟ ਸਾਨੂੰ ਪਾਓ ਇਹਨਾਂ ਦਾ। ਅੱਛਾ, ਦੂਜੀ ਗੱਲ ਇਹ ਹੈ, ਮੀਤ ਹੇਅਰ ਦੀ ਵੀ ਮੈਂ ਚਾਹੁੰਦਾ ਤੁਸੀਂ ਜਾਨ ਛਡਾਓ। ਉਹ ਵਿਚਾਰਾ ਆਪ ਹੀ ਜਿੱਤਣਾ ਨਹੀਂ ਚਾਹੁੰਦਾ। ਜਿੰਨੇ ਇਹਨਾਂ ਦੇ ਮੰਤਰੀ ਨੇ ਉਹ ਧੱਕੇ ਨਾਲ ਫਸਾਏ ਨੇ। ਭਗਵੰਤ ਦੀ ਇਹ ਕੋਸ਼ਿਸ਼ ਹੈ ਕਿ ਜਿਹਦੀ ਜਿਹਦੀ ਦਿੱਲੀ ਵਿੱਚ ਕੇਜਰੀਵਾਲ ਨਾਲ ਸਿੱਧੀ ਗੱਲ ਹੈ, ਉਹਨੂੰ ਪੰਜਾਬ ਚੋਂ ਕੱਢ ਕੇ ਤੇ ਦਿੱਲੀ ਤੋਰ ਦਿੱਤਾ ਜਾਏ। ਹੁਣ ਚੋਰ ਨੂੰ ਪੰਡ ਕਾਹਲੀ ਹੈ, ਕੈਂਡੀਡੇਟ ਘਰੋਂ ਨਿਕਲਦੇ ਨਹੀਂ। ਇਹਨਾਂ ਦੇ ਜਿਹੜੇ ਨਾਲ ਦੇ ਸਾਥੀ ਨੇ, ਉਹ ਚਾਹੁੰਦੇ ਧੱਕੇ ਨਾਲ ਇਹਨੂੰ ਇੱਥੋਂ ਕੱਢਿਆ ਜਾਏ। ਜਿਹੜਾ ਸਾਡਾ ਇੱਕ ਧੂਰੀ ਤੋਂ ਕਾਂਗਰਸ ਦਾ ਕੈਂਡੀਡੇਟ ਲੈ ਕੇ ਗਏ ਨੇ, ਉਹਨੂੰ ਵੀ ਗੋਲੀ ਇਹੀ ਦਿੱਤੀ ਭਗਵੰਤ ਨੇ ਕਿ ਜਦੋਂ ਮੀਤ ਹੇਅਰ ਜਿੱਤੇਗਾ ਪਾਰਲੀਮੈਂਟ, ਅਸੀਂ ਅਸੈਂਬਲੀ ਤੈਨੂੰ ਬਰਨਾਲੇ ਤੋਂ ਲੜਾਵਾਂਗੇ ਤੇ ਤੈਨੂੰ ਮੰਤਰੀ ਬਣਾਵਾਂਗੇ। ਨਾ ਮੀਤ ਹੇਅਰ ਜਿੱਤੇ ਤੇ ਨਾ ਗੋਲਡੀ ਦਾ ਕੁਝ ਬਣੇ। ਤੋ ਮੇਰੀ ਗੁਜ਼ਾਰਿਸ਼ ਇਹ ਹੈ, ਗੁ- ਇਹਦੇ ਵਿੱਚੋਂ ਮੀਤ ਹੇਅਰ ਨੂੰ ਹੀ ਬਚਾਓ ਤੇ ਸੁਖਪਾਲ ਸਿੰਘ ਖਹਿਰੇ ਨੂੰ ਉੱਤੇ ਘੱਲੋ। ਇਹ ਮੀਤ ਹੇਅਰ ਨੇ ਤੇ ਕਦੀ ਅਸੈਂਬਲੀ 'ਚ ਕੋਈ ਸਵਾਲ ਜਵਾਬ ਨਹੀਂ ਕੀਤਾ, ਕੋਈ ਇੱਕ ਮਸਲਾ ਨਹੀਂ ਉਠਾਇਆ। ਨਿਰਾ ਸਮੋਸੇ ਤੇ ਡੋਸੇ ਖਾਣ ਵਾਸਤੇ ਐਮਪੀ ਨਹੀਂ ਹੁੰਦੇ, ਇਹ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਹੁੰਦੇ। ਸੁਖਪਾਲ ਸਿੰਘ ਖਹਿਰੇ ਨਾਲੋਂ ਬਿਹਤਰ ਪਾਰਲੀਮੈਂਟੇਰੀਅਨ, ਇਮਾਨਦਾਰ ਤੇ ਤਗੜੇ ਹੋ ਕੇ ਗੱਲ ਕਰਨ ਵਾਲਾ ਕੋਈ ਕੋਈ ਤੁਹਾਨੂੰ ਵਕੀਲ ਇਹੋ ਜਿਹਾ ਨਹੀਂ ਮਿਲਣਾ। ਸੋ ਮੈਂ ਗੁਜ਼ਾਰਿਸ਼ ਕਰਾਂਗਾ, ਇੱਕ ਵਾਰ ਸੁਖਪਾਲ ਖਹਿਰਾ ਜੀ ਨੂੰ ਅਜ਼ਮਾ ਕੇ ਵੇਖੋ। ਹਮੇਸ਼ਾ ਤੁਸੀਂ ਇਸ ਪਸੰਦ ਨੂੰ ਪਸੰਦ ਕਰੋਗੇ। ਠੋਸ ਹੈ, ਤੁਹਾਡੇ ਵਿੱਚ ਵਿਚਰੇਗਾ, ਇਮਾਨਦਾਰੀ ਨਾਲ ਤੁਹਾਡੀ ਸੇਵਾ ਕਰੇਗਾ। ਮੈਂ ਇੰਨੀ
ਇੱਕ ਆਖਰੀ ਸਵਾਲ ਹੈ, ਭਗਵੰਤ ਮਾਨ ਸਰਕਾਰ ਨੇ ਆਟਾ ਜਿਹੜਾ ਪੀਸਣ ਦੀ ਸਕੀਮ ਸ਼ੁਰੂ ਕੀਤੀ ਸੀ, ਉਹ ਤੋਂ ਅੱਜ ਯੂ ਟਰਨ ਲੈ ਲਿਆ। ਮਿੱਲਾਂ ਨੂੰ ਉਹਨਾਂ ਨੇ ਆਰਡਰ ਕਰ ਦਿੱਤਾ ਆਫ the record ਕਿ ਹੋਰ ਆਟਾ ਨਾ ਪੀਸਿਆ ਜਾਵੇ।
ਤੁਸੀਂ ਗੱਲ ਨਹੀਂ ਸਮਝਦੇ, ਇਹਨਾਂ ਨੇ ਲੋਕਾਂ ਨੂੰ ਪੀਸਣਾ, ਆਟਾ ਥੋੜਾ ਪੀਸਣਾ। ਉਹ ਸਕੀਮ ਸ਼ੁਰੂ ਹੋ ਗਈ ਹੈ ਕਿ ਆਟਾ ਪੀਸਣਾ ਬੰਦ ਕਰੋ, ਲੋਕਾਂ ਨੂੰ ਪੀਸਣਾ ਸ਼ੁਰੂ ਕਰੋ। ਤੇ ਹੁਣ ਲੋਕਾਂ ਦਾ ਫਤਵਾ ਹੈ, ਦੋ ਪਹਿਲੀ ਤਰੀਕ ਨੂੰ, ਉਸ ਤੋਂ ਬਾਅਦ ਅਸੀਂ ਇਹਨੂੰ ਪੀਸਾਂਗੇ ਜੀ ਫਿਰ।